ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਉਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਵਾਵਾਂਗੇ ਜਿੱਥੇ ਕਿ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਤ ਦਿਨ ਰਹਿੰਦੇ ਨੇ ਉਸ ਇਤਿਹਾਸਿਕ ਪਵਿੱਤਰ ਇਲਾਕੇ ਦੇ ਵਿੱਚ ਤੇ ਗੁਰਬਾਣੀ ਦਾ ਪ੍ਰਵਾਹ ਚਲਾਉਂਦੇ ਨੇ, ਕਿਉਂਕਿ ਉੱਥੇ ਮਾਨਤਾ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਉਸ ਇਲਾਕੇ ਦੇ ਵਿੱਚ ਰਹਿੰਦੇ ਨੇ ਤਾਂ ਪੰਜ ਸੁਖਮਨੀ ਸਾਹਿਬ ਦੇ ਪਾਠ ਕਰਨ ਨਾਲ ਉਸ ਸਰੋਵਰ ਵਿੱਚ, ਉਸ ਛੱਪੜੀ ਵਿੱਚ ਜਿਹੜਾ ਕਿ ਤਪਦੀਕ ਦਾ ਰੋਗ ਜਿਹੜਾ ਠੀਕ ਹੁੰਦਾ ਸੀ। ਤੇ ਸਾਡੇ ਨਾਲ ਜਥੇਦਾਰ ਬਾਈ ਗੁਰਦੀਪ ਸਿੰਘ ਜੀ ਬਾਬਾ ਜੀ ਮੌਜੂਦ ਨੇ, ਸਾਨੂੰ ਇਤਿਹਾਸ ਨਾਲ ਜਾਣੂ ਕਰਵਾਉਣਗੇ, ਕਿਉਂਕਿ ਆਉਣ ਵਾਲੀ ਸੋਲਾਂ ਜੂਨ ਉਸ ਇਤਿਹਾਸਿਕ ਸਥਾਨ ਦੇ ਉੱਪਰ ਜੋ ਕਿ ਜੇਠ ਸੁਦੀ ਦਸਵੀਂ ਦਾ ਜਿਹੜਾ ਪਵਿੱਤਰ ਦਿਹਾੜਾ ਉਹ ਮਨਾਇਆ ਜਾ ਰਿਹਾ। ਬਾਬਾ ਜੀ ਸਾਡਾ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਘੜੂੰਆਂ ਵਿਖੇ ਹਰ ਸਾਲ ਦੀ ਤਰ੍ਹਾਂ ਦਸ ਡੇਢ ਸੌ ਦੀ ਦਸਵੀਂ ਦੇ ਸੰਬੰਧ ਵਿੱਚ ਜੋੜ ਮੇਲਾ ਮਨਾਇਆ ਜਾ ਰਿਹਾ ਹੈ
ਹਾਂਜੀ।
ਅਤੇ ਜਿਹਦੇ ਵਿੱਚ ਰਾਗੀ ਢਾਡੀ ਸੰਗਤਾਂ ਨੂੰ ਤੇ ਸੁਣਾ ਕੇ ਨਿਹਾਲ ਕਰਨਗੇ। ਦੋ ਦਿਨ ਮੇਲਾ ਚੱਲਦਾ ਰਹੇਗਾ ਅਤੇ ਇੱਥੇ ਗੁਰੂ ਸਾਹਿਬ ਜੀ ਜਦੋਂ ਆਏ ਉਦੋਂ ਇੱਥੇ ਛੱਪੜ ਸੀ। ਛੱਪੇ ਆਲੇ ਦੁਆਲੇ ਇਲਾਕੇ ਦੇ ਵਿੱਚ ਤਪਦਿਕ ਦਾ ਰੋਗ ਫੈਲਿਆ ਹੋਇਆ ਸੀ। ਸੰਗਤਾਂ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਇੱਥੋਂ ਤਪਦਿਕ ਨਹੀਂ ਜਾਂਦਾ। ਗੁਰੂ ਮਹਾਰਾਜ ਨੇ ਹੁਕਮ ਹੋਇਆ ਕਰਿਆ ਕਿ ਇਹ ਛੱਪੜ ਵਿੱਚ ਇਸ਼ਨਾਨ ਕਰੋ ਅਤੇ ਪੰਜ ਸੁਖਮਨੀ ਸਾਹਿਬ ਦੇ ਪਾਠ ਕਰੋ ਜਾਂ ਸੁਣੋ ਅਤੇ ਤਪਦਿਕ ਦਾ ਰੂ ਰੋਗ ਦੂਰ ਹੋਸੀ ਅਤੇ ਲੰਗਰ ਚਲਾਓ, ਕਿਸੇ ਦਾ ਹੀਆ ਨਾ ਦਿਖਾਓ। ਜੇਠ ਸੁਦੀ ਦਸਵੀਂ ਦੇ ਸੰਬੰਧ ਵਿੱਚ ਇੱਥੇ ਅਖੰਡ ਪਾਠ ਸਾਹਿਬ ਕਰਾਓ ਅਤੇ ਲ ਲੰਗਰ ਚਲਾ ਕੇ ਇੱਕ ਮੇਲੇ ਦੇ ਰੂਪ ਦੇ ਵਿੱਚ ਬੜਾ ਸਮਾਗਮ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਾਰ ਸੇਵਾ ਕਦੋਂ ਤੋਂ ਚੱਲ ਰਹੀ ਹੈ ਬੜੇ ਬਾਬਾ ਜੀ ਦੇ ਸਥਾਨ ਤੇ?
ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਨੇ ਇੱਥੇ ਉੱਨੀ ਸੌ ਛਿਆਸੀ ਦੇ ਵਿੱਚ ਇਹ ਗੁਰਦੁਆਰੇ ਦਾ ਟੱਪ ਲਾਇਆ ਸੀ।
ਹਾਂਜੀ।
ਉਹ ਤੋਂ ਬਾਅਦ ਲਗਾਤਾਰ ਸੇਵਾ ਚੱਲ ਰਹੀ ਹੈ ਅਤੇ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਦਾ, ਉਹ ਵੀ ਬਾਬੇ ਨੇ ਬਣਾਇਆ ਅਤੇ ਇੱਕ ਸਾਈਡ ਪਰ ਗੁਰਦੁਆਰਾ ਪਿੰਡ ਮਾਮੂਪੁਰ ਸਰੋਵਰ ਸਾਹਿਬ, ਉੱਥੇ ਵੀ ਬਾਬਾ ਜੀ ਨੇ ਗੁਰਦੁਆਰਾ ਬਣਾਇਆ ਅਤੇ ਸਰੋਵਰ ਬਣਾਇਆ।
ਹੂੰ ਹੂੰ
ਉਹ ਗੁਰਦੁਆਰੇ ਦਾ ਨਾਂ ਹੀ ਸਰੋਵਰ ਸਾਹਿਬ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਬਾਬਾ ਜੀ ਨੇ ਇਤਿਹਾਸ ਦੱਸਿਆ ਵੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਉਸ ਇਲਾਕੇ ਦੇ ਵਿੱਚ ਜਾਂਦੇ ਹਨ ਤੇ ਤਪਦਿਕ ਦਾ ਰੋਗ ਜਿਹੜਾ ਬੜਾ ਫੈਲਿਆ ਹੋਇਆ ਸੀ, ਤਾਂ ਮਹਾਰਾਜ ਜੀ ਨੇ ਬੇਨਤੀ ਕਰਦੇ ਨੇ ਵੀ ਜਿਹੜਾ ਉਹ ਛੱਪੜ ਹੈ, ਛੱਪੜੀ ਦੇ ਵਿੱਚ ਇਸ਼ਨਾਨ ਕਰਕੇ ਪੰਜ ਸੁਖਮਨੀ ਸਾਹਿਬ ਦੇ ਜਿਹੜਾ ਪੰਜ ਪਾਠ ਕਰੂਗਾ ਕਰੂਗਾ ਤੇ ਸੁਣੂਗਾ ਤੇ ਜਿਹੜਾ ਤਪਦਿਕ ਦਾ ਜਿਹੜਾ ਰੋਗ ਆ ਠੀਕ ਹੋਊਗਾ। ਤੇ ਉਸ ਤੋਂ ਬਾਅਦ ਪੰਦਰਾਂ ਜੂਨ ਅਤੇ ਸੋਲਾਂ ਜੂਨ ਨੂੰ ਜਿਹੜੇ ਦੋ ਦਿਨ ਨੇ ਇੱਥੇ ਜਿਹੜਾ ਜੋੜ ਮੇਲਾ ਭਰਦਾ ਜੇਠ ਸੁਦੀ ਦਸਵੀਂ ਦਾ, ਤੇ ਪੰਦਰਾਂ ਤਰੀਕ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਕੀਰਤਨ ਜਥਾ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਜੋ ਕਿ ਸਾਢੇ ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਜਥਾ ਲੱਗੂਗਾ। ਤੇ ਉਸ ਤੋਂ ਬਾਅਦ ਗਿਆਨੀ ਗੁਰਬਾਜ ਸਿੰਘ ਜੀ ਜੋ ਕਿ ਕਥਾਵਾਚਕ ਸ਼੍ਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਵਾਲੇ ਜੋ ਕਿ ਕਥਾ ਰਾਹੀਂ ਜੋ ਕਿ ਸੰਗਤਾਂ ਨੂੰ ਨਿਹਾਲ ਕਰਨਗੇ। ਤਾਂ ਉਸ ਤੋਂ ਬਾਅਦ ਸੋਲਾਂ ਜੂਨ ਨੂੰ ਭਾਈ ਤਾਰ ਬਲਵੀਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਕਥਾਵਾਚਕ ਭਾਈ ਮਨਦੀਪ ਸਿੰਘ ਜੀ ਮੁਰੀਦ, ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਮੈਡਲਿਸਟ ਕਬੀਸ਼ਰ ਜਥਾ ਜੋ ਕਿ ਭਾਈ ਹਰਵੰਤ ਸਿੰਘ ਜੀ ਬਰਿਆਰ, ਇਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਤੇ ਢਾਡੀ ਜਥਾ ਜੋ ਕਿ ਭਾਈ ਸੁਖਜਿੰਦਰ ਸਿੰਘ ਜੀ ਨੂਰ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਸੋ ਵੱਧ ਚੜ੍ਹ ਕੇ ਵੀਡੀਓ ਨੂੰ ਸ਼ੇਅਰ ਕਰਕੇ ਜੇਠ ਸੁਦੀ ਦਸਵੀਂ ਨੂੰ ਪਿੰਡ ਘੜੂੰਆਂ ਜੋ ਕਿ ਪਾਤਸ਼ਾਹੀ ਨੌਵੀਂ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਬਾਬਾ ਜੀ ਵੱਲੋਂ ਵੀ ਬੇਨਤੀ ਹੈ ਸੰਗਤਾਂ ਨੂੰ ਵੱਧ ਚੜ੍ਹ ਕੇ ਇਸ ਸਥਾਨ ਤੇ ਪਹੁੰਚਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।